ਕਿਸਾਨ ਨੇਤਾ ਸਰਵਨ ਸਿੰਘ ਪੰਧੇਰ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ। ਦੱਸ ਦਈਏ ਕਿ ਉਹ ਸ਼੍ਰੀ ਦਰਬਾਰ ਸਾਹਿਬ ਪੁੱਜੇ ਨੇ, ਜਿੱਥੇ ਨਤਮਸਤਕ ਹੋਣ ਤੋਂ ਬਾਅਦ ਉਹਨਾਂ 6 ਮਾਰਚ ਨੂੰ ਜੰਤਰ ਮੰਤਰ ਤੇ ਪੁੱਜਣ ਦੀ ਸਾਰਿਆਂ ਨੂੰ ਅਪੀਲ ਕੀਤੀ ਹੈ। ਦੱਸ ਦਈਏ ਕਿ ਉਹਨਾਂ ਕਿਹਾ ਕਿ ਕੇਂਦਰ ਸਰਕਾਰ ਜੋ ਵੀ ਕਰ ਲਵੇ, ਅਸੀਂ ਬੱਸਾਂ, ਰੇਲਾਂ ਅਤੇ ਪੈਦਲ ਦਿੱਲੀ ਪਹੁੰਚ ਕੇ ਰਵਾਂਗੇ। ਉਧਰ ਹੀ ਉਹਨਾਂ ਨੂੰ ਕਿਹਾ ਕਿ ਕਿਸਾਨਾਂ ਨੂੰ ਨਾ ਤਾਂ ਰੋਕਿਆ ਜਾ ਸਕਦਾ ਹੈ ਤੇ ਨਾ ਹੀ ਕੋਈ ਰੋਕਣ ਲਈ ਅੱਗੇ ਆਵੇ। ਉਹਨਾਂ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਹੁਣ ਵੀ ਸਰਕਾਰ ਪੂਰੀਆਂ ਨਹੀਂ ਕਰਦੀ, ਧਰਨਾ ਜਾਰੀ ਰਹੇਗਾ।
ਤੇ ਅਰਦਾਸ ਕਰਨ ਵਾਸਤੇ
ਵੇਖੋ, ਅੱਜ ਆਪਾਂ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਮੋਰਚਾ 22ਵੇਂ ਦਿਨ ਚ ਆਪਣਾ ਚੱਲ ਰਿਹਾ ਵਾ, ਉਹਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ ਪਹੁੰਚੇ ਆ। ਔਰ ਸਾਨੂੰ ਆਸ ਆ, ਜਿਸ ਹਿਸਾਬ ਨਾਲ ਇਹ ਮੋਰਚਾ ਪੂਰੀ ਦੁਨੀਆ ਦੇ ਵਿੱਚ ਚੱਲ ਰਿਹਾ ਵਾ ਔਰ ਮੋਰਚਾ ਆਪਣੀਆਂ ਬੁਲੰਦੀਆਂ ਨੂੰ ਛੂਹ ਰਿਹਾ ਵਾ, ਸਰਕਾਰ ਲੱਖ ਕੋਸ਼ਿਸ਼ਾਂ ਵੀ ਕਰ ਲਵੇ, ਜਿਸ ਕਿਸਮ ਦਾ ਮਰਜ਼ੀ ਦੁਸ਼ਪ੍ਰਚਾਰ ਕੇਂਦਰ ਦੀ ਸਰਕਾਰ ਕਰ ਲਵੇ, ਕਿਸਾਨ ਮਜ਼ਦੂਰ ਇਹ ਮੋਰਚੇ ਦੇ ਵਿੱਚੋਂ ਕਿਸਾਨਾਂ ਮਜ਼ਦੂਰਾਂ ਵਾਸਤੇ ਕੁਛ ਨਾ ਕੁਛ ਰਿਜ਼ਲਟ ਕੱਢ ਕੇ ਆਉਣਗੇ। ਇਸ ਕਰਕੇ ਦਰਬਾਰ ਸਾਹਿਬ ਪਹੁੰਚੇ ਆ ਵੀ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਅੱਗੇ ਅਰਦਾਸ ਕਰਨੀ ਹੈ।
ਇੱਕ ਕਾਲ ਦਿੱਤੀ ਗਈ ਤੁਹਾਡੇ ਵੱਲੋਂ ਕੱਲ ਦੀ ਜਿਹੜੀ ਦਿੱਲੀ ਬੱਸਾਂ ਰਾਹੀਂ, ਟ੍ਰੇਨਾਂ ਰਾਹੀਂ ਜਾਣ ਦੀ।
ਦੇਖੋ, ਉਹ ਸਾਡੀ ਕਾਲ ਜਿਹੜੇ ਦੇਸ਼ ਦੇ ਹੋਰ ਸੂਬੇ ਨੇ, ਜਿਹੜੇ ਟਰੈਕਟਰ ਟਰਾਲੀਆਂ ਰਾਹੀਂ ਜਾ ਨਹੀਂ ਸਕਦੇ, ਸਰਕਾਰ ਕਹਿੰਦੀ ਆ ਵੀ ਟਰੈਕਟਰ ਟਰਾਲੀਆਂ ਤੋਂ ਬਗੈਰ ਆ ਜਾਓ, ਉਹ ਉਹਨਾਂ ਦੀ ਸਥਿਤੀ ਇਹੋ ਜਿਹੀ ਹੈਗੀ ਆ ਵੀ ਜਾਂ ਤਾਂ ਉਹ ਰੇਲਾਂ ਰਾਹੀਂ ਆਉਣਗੇ ਜਾਂ ਬੱਸ ਆਊਗੀ ਜਾਂ ਪੈਦਲ ਵੀ ਆ ਸਕਦੇ ਆ, ਤਾਂ ਉਹ ਜਾਣਗੇ ਜੰਤਰ ਮੰਤਰ ਤੇ। ਸਾਡਾ ਐਲਾਨ ਆ ਗਿਆ। ਜੇ ਵਾਕਿਆ ਕੇਂਦਰ ਸੱਚਾ ਵਾ ਤੇ ਮੋਦੀ ਸਰਕਾਰ ਬਿਆਨ ਦੇਵੇ ਵੀ ਕੋਈ ਨਹੀਂ, ਜਿਹੜੇ ਬਗੈਰ ਮਤਲਬ ਟਰੈਕਟਰ ਟਰਾਲੀਆਂ ਤੋਂ ਹੋਰਨਾਂ ਸੂਬਿਆਂ ਤੋਂ ਕਿਸਾਨ ਆਉਣਗੇ ਤਾਂ ਉਹਨਾਂ ਨੂੰ ਜਿਹੜਾ ਅਸੀਂ ਜੰਤਰ ਮੰਤਰ ਧਰਨਾ ਲੱਗਣ ਦਿਆਂਗੇ। ਜਿਹੜੇ ਸਾਡੇ ਮੋਰਚੇ ਚੱਲ ਰਹੇ, ਉਹ ਇੱਥੇ ਇਸੇ ਤਰ੍ਹਾਂ ਚੱਲਦੇ ਰਹਿਣਗੇ। ਅਸੀਂ ਓਨੀ ਦੇਰ ਤੱਕ ਇਹਨਾਂ ਮੋਰਚਿਆਂ 'ਚ ਡਟਾਂਗੇ ਜਦੋਂ ਤੱਕ ਕੇਂਦਰ ਰਾਹ ਨਹੀਂ ਖੋਲ੍ਹ ਦਿੰਦਾ ਹੈਗਾ।
ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ।